ਜਿੰਦਾਬਾਦ, ਜਿੰਦਾਬਾਦ। ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਅਸੀਂ ਸਾਡੀ ਮੰਗ ਇਹ ਨਹੀਂ ਹੈਗੀ, ਹੁਣ ਵੀ ਕਿਸਾਨ ਭਰਾ ਗਲਤ ਨਾ ਸਮਝਣ ਵੀ ਅਸੀਂ ਇਹ ਕਹਿੰਦੇ ਆ ਵੀ ਰੇਟ ਘਟੇ, ਅਸੀਂ ਆਨੇ ਰੇਟ ਵਧੇ। ਅਸੀਂ ਵੀ ਕਿਸਾਨ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ। ਪਰ ਜਿਹੜਾ ਹੈਗਾ ਗਾ ਸਮੱਸਿਆ ਹੁਣ ਇਹ ਆ, ਮੰਨ ਲਓ ਉਹਦੇ ਚ ਜਿਹੜਾ ਹੈਗਾ ਗਾ ਜਦੋਂ ਕੁਆਂਟਲ ਦੁੱਧ ਘਰਾਂ 'ਚ ਪਾਉਂਦਾ, ਪੰਜਾਹ ਕਿਲੋ ਡੈਰੀ ਤੇ ਪਾਉਂਦਾ ਦੁੱਧ ਹੀ, ਉੱਥੋਂ ਉਹਨੂੰ ਕੰਪਨੀਆਂ ਦੇ ਰੇਟ ਦੇ ਹਿਸਾਬ ਨਾਲ ਦੁੱਧ ਖਰੀਦਣਾ ਪੈਂਦਾ। ਸਾਨੂੰ ਤਾਂ ਖਾਮਖਾ ਬਦਨਾਮ ਕੀਤਾ ਜਾਂਦਾ ਹੈਗਾ ਵੀ ਉਹ ਪਿੰਡ ਵਾਲੇ ਵੀ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਲੁੱਟੀ ਜਾਂਦੇ ਹੋ, ਫਲਾਨਾ ਸਾਢੇ ਸੱਤ ਚੱਕੀ ਜਾਂਦਾ, ਅਸੀਂ ਤਾਂ ਇਹ ਨੌ ਰੁਪਏ ਹੋ ਜੇ ਫੈਂਟ ਰੇਟ, ਸਾਨੂੰ ਉਹਦੇ 'ਚ ਕੀ ਦਿੱਕਤ ਆ, ਅਸੀਂ ਨੌ ਖਰੀਦ ਕੇ ਸਾਢੇ ਨੌ ਵੇਚ ਦਾਂਗੇ, ਸਵਾ ਨੌ ਵੇਚ ਦਾਂਗੇ, ਅਸੀਂ ਤਾਂ ਦੋ ਚਾਰ ਰੁਪਏ ਮਾਰ ਦੇਣੇ।
ਡਿਗਰੀਆਂ ਲੈਸ ਮਾਰੀ ਜਾਂਦੀਆਂ ਬਾਈ, ਹੋਰ ਕੀ ਅਗਲਾ ਕਰੂ?
ਹਾਂ, ਚਲੋ ਫੈਂਟ ਲੈਸ ਹੈ ਘੱਟ ਵੱਧ, ਉਹ ਉਹ ਆਪਾਂ ਬੇਨਤੀ ਕਰਦੇ ਆ, ਮੰਨ ਲਾ ਜਿਹੜੇ ਕਿਸਾਨ ਭਰਾ ਉਹ ਵੀ ਆਪਣੇ ਭੈਣ ਭਾਈ ਆ ਵੀ ਆਪਦਾ ਸੁਚੇਤ ਰਹਿਣ, ਆਪਦਾ ਫੈਂਟ ਵਗੈਰਾ ਚੈੱਕ ਕਰਾਉਣ, ਕੰਡਿਆਂ ਦਾ ਵੀ ਆਪਦਾ ਵੇਖਣ। ਮੰਨ ਲਓ ਜੇ ਕੋਈ ਕਰਦਾ ਹੈਗਾ ਮਾੜੀ ਗੱਲ ਹੈ, ਆਪਣੇ ਧੰਦੇ ਨਾਲ ਜੁੜਿਆ ਹੋਇਆ ਬੰਦਾ ਕੋਈ ਗੈਰ ਮਿਆਰੀ ਚੀਜ਼ ਪਾਉਂਦਾ, ਕੋਈ ਘਟੀਆ ਕੁਆਲਿਟੀ ਦਾ ਦੁੱਧ ਵੇਚਦਾ, ਤਾਂ ਉਹਦੇ ਤੇ ਸਰਕਾਰ ਐਕਸ਼ਨ ਲਵੇ, ਉਸ ਮਹਿਕਮੇ ਨਾਲ ਸੰਬੰਧਿਤ ਸਿਹਤ ਮਹਿਕਮਾ ਐਕਸ਼ਨ ਲਵੇ, ਜਿਹੜਾ ਹੈਗਾ ਗਾ ਕੋਈ ਇਸ ਤਰ੍ਹਾਂ ਦੇ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਅਸੀਂ ਇਹ ਵੀ ਮੰਗ ਕਰਦੇ ਹਾਂ। ਆ ਵੀ ਜਿਹੜਾ ਤੁਹਾਡੇ ਕੋਲੇ ਦੋਧੀ ਭਰਾ ਖੜੇ ਆ, ਇਹ ਵੀ ਪੀੜਤ ਆ ਸਾਰੇ। ਅੱਜ ਇਹ ਆਪਦੀ ਪੀੜਾ ਲੈ ਕੇ ਇੱਥੇ ਮੰਨ ਲਾ ਵੱਖ-ਵੱਖ ਜ਼ਿਲ੍ਹਿਆਂ ਮੰਡੀਆਂ ਤੋਂ ਪਹੁੰਚੇ ਆ। ਤਾਂ ਲੋ ਜਿਵੇਂ ਸਾਢੇ ਬਿਆਲੀ ਸੌ ਨੂੰ ਮੇਰੇ ਖਿਆਲ ਚ ਸਾਢੇ ਕੁ ਛੇ ਰੁਪਏ ਰੇਟ ਬਣਦਾ, ਛੇ ਚਾਲੀ, ਛੇ ਚਾਲੀ ਬਿਆਲੀ ਬਣਦਾ ਹੈਗਾ।
ਛੇ ਸਵਾ ਛੇ ਤੋਂ ਮਤਲਬ ਸਾਢੇ ਛੇ ਤੱਕ ਬਣਦਾ।
ਉਹ ਜਦੋਂ ਛੇ ਚਾਲੀ ਰੇਟ ਬਣਦਾ ਹੈਗਾ ਜੀ, ਇੱਥੇ ਜਿਹੜੇ ਡੈਰੀਆਂ ਵਾਲੇ ਆ ਤਕਰੀਬਨ ਜਿਵੇਂ ਹੁਣ ਆਪਣੇ ਜ਼ਿਲ੍ਹਿਆਂ 'ਚ ਤਾਂ ਆ ਗਿਆ ਵੀ ਕੋਈ ਛੇ ਦਸ ਦੇਈ ਜਾਂਦਾ, ਕੋਈ ਛੇ ਵੀਹ ਦੇਈ ਜਾਂਦਾ, ਪਰ ਜਿਹੜਾ ਬਾਰਡਰ ਏਰੀਆ ਇੱਧਰ ਫਾਜ਼ਿਲਕਾ ਸਾਈਡ ਹੋ ਗਈ, ਜਿਵੇਂ ਇੱਧਰ ਫਿਰੋਜ਼ਪੁਰ ਕੰਨੀ ਅਸੀਂ ਮੀਟਿੰਗ ਕਰਕੇ ਆਏ ਆ, ਉਹ ਤਾਂ ਹੁਣ ਮੰਨ ਕੇ ਚੱਲੋ ਵੀ ਪੌਣੇ ਛੇ ਰੁਪਏ ਰੇਟ ਦਿੰਦੇ ਆ। ਹੁਣ ਕੀ ਰੇਟ ਦਾ ਖਰੀਦੂ, ਕੀ ਰੇਟ ਬੰਦਾ ਪਾਊਗਾ? ਦੋਧੀ ਵੀ ਮਰ ਰਹੇ ਆ, ਕਿਸਾਨ ਵੀ ਮੰਨ ਲਾ ਵੀ ਘਾਟੇ ਦੀ ਮਾਰ ਝੱਲ ਰਹੇ ਆ। ਸਾਡਾ ਅੱਜ ਦੀ ਮੀਟਿੰਗ ਦਾ ਮਕਸਦ ਇਹੀ ਸੀ ਵੀ ਜਿਹੜਾ ਦੋਧੀ ਆ ਉਹਦਾ ਇੱਕ ਤਰ੍ਹਾਂ ਦਾ ਕਮਿਸ਼ਨ ਏਜੰਟ ਦਾ ਕੰਮ ਕਰਨ ਵਾਲੀ ਗੱਲ ਹੈ। ਭਾਵੇਂ ਤਾਂ ਰੇਟ ਹੋ ਜੇ ਨੌ ਰੁਪਏ ਫੈਂਟ, ਭਾਵੇਂ ਹੋਵੇ ਸਾਢੇ ਅੱਠ ਰੁਪਏ, ਉਹਨੇ ਖਰੀਦਣਾ ਤੇ ਆਪਦਾ ਦੋ ਚਾਰ ਪੰਜ ਰੁਪਏ ਮਾਰਜਨ ਤੇ ਵੇਚ ਦੇਣਾ, ਕਿਉਂਕਿ ਨਾ ਤਾਂ ਇਕੱਲੇ ਇਕੱਲੇ ਮੰਨ ਲਾ ਬੰਦੇ ਨੂੰ ਦੋਧੀ ਸਾਡੇ ਸਮਝਾ ਪਾ ਰਹੇ ਆ ਵੀ ਸਮੱਸਿਆ ਕਿੱਥੇ ਹੈ। ਕਿਤੇ ਨਾ ਕਿਤੇ ਜਿਹੜੀ ਪਬਲਿਕ ਹੈ ਜਾਂ ਕਿਸਾਨ ਹੈ, ਮਜ਼ਦੂਰ ਹੈ, ਜੋ ਪਸ਼ੂ ਪਾਲਣ ਦਾ ਕੰਮ ਕਰਦੇ ਆ, ਉਹ ਇਹ ਸਮਝਦੇ ਆ ਕਿ ਸਾਨੂੰ ਜਿਹੜੇ ਦੋਧੀ ਭਰਾ ਵੀ ਉਹ ਲੁੱਟ ਰਹੇ ਆ। ਇਹ ਦੁੱਧ ਦਾ ਧੰਦਾ ਦਿਨ ਬ ਦਿਨ ਜਿਹੜਾ ਘਾਟੇ ਦਾ ਸੌਦਾ ਬਣਦਾ ਜਾ ਰਿਹਾ, ਜਿਸ ਤੋਂ ਸਾਡੇ ਦੋਧੀ ਭਰਾ ਵੀ ਪੀੜਤ ਹੈ ਅਤੇ ਉਸ ਤੋਂ ਵੀ ਵੱਧ ਜਿਹੜੇ ਸਾਡੇ ਕਿਸਾਨ ਹੈ ਉਹ ਵੀ ਪੀੜਤ ਹੈ।
ਭਰਾ ਤੇ ਦੋਧੀ ਯੂਨੀਅਨ ਸਤਿਕਾਰਯੋਗ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ, ਸੂਬਾ ਸੈਕਟਰੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਰਾਮਪੁਰਾ ਫੂਲ ਪਹੁੰਚੇ ਹਾਂ, ਜਿੱਥੇ ਕਿ ਦੋਧੀਆਂ ਦੀ ਦੋਧੀ ਤੇ ਡੇਅਰੀ ਡਿਪਾਰਟਮੈਂਟ ਆ ਜਿਹੜਾ ਆਪਣਾ, ਜਿਵੇਂ ਕਹਦੀ ਵੀ ਦੁੱਧ ਦਾ ਧੰਦਾ ਜਿਵੇਂ ਸਟਾਰਟਿੰਗ ਤੋਂ ਸਾਇਸ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲੀ ਜਾਂਦਾ, ਸ਼ੁਰੂ ਤੋਂ ਲੈ ਕੇ ਸਾਰਾ ਸਿਆਲ ਹੀ ਲੰਘ ਗਿਆ ਵੀ ਬਹੁਤ ਜ਼ਿਆਦਾ ਡਾਊਨ ਰੇਟ ਵਗ ਗਏ। ਜਿਹੜਾ ਪੈਦਾਵਾਰ ਵਾਲਾ ਉਹ ਤਾਂ ਮਤਲਬ ਡਾਊਨ ਜਾਂਦੀ ਜਾਂਦਾ, ਹਰੇਕ ਦੀ ਕਬੀਲਦਾਰੀ ਹੈ ਜਿਹੜੀ ਮਤਲਬ ਦੁੱਧ ਦੇ ਸਿਰ ਤੇ ਚੱਲਦੀ ਹੈ ਅੱਜ ਕੱਲ੍ਹ, ਹਨਾ। ਤੇ ਉਸ ਸੰਬੰਧ 'ਚ ਅੱਜ ਦੋ ਤਰੀਕ ਦੀ ਅੱਜ ਮੀਟਿੰਗ ਰੱਖੀ ਗਈ ਸੀ ਪੰਜਾਬ ਪੱਧਰੀ ਰਾਮਪੁਰਾ ਫੂਲ, ਤੇ ਉੱਥੇ ਬਾਈ ਹਰਜਿੰਦਰ ਸਿੰਘ ਹੋਰੇ ਪੰਜਾਬ ਦੇ ਪ੍ਰਧਾਨ ਦੋਧੀ ਯੂਨੀਅਨ ਦੇ ਤੇ ਬਹੁਤ ਸਾਰੇ ਹੋਰ ਨੁਮਾਇੰਦੇ ਆਏ ਸੀਗੇ, ਜਿੱਥੇ ਕਿ ਇੱਥੋਂ ਦੇ ਐਮ ਐਲ ਏ ਬਲਕਾਰ ਸਿੱਧੂ ਜੀ ਪਹੁੰਚੇ ਸੀ, ਉਹਨਾਂ ਦੇ ਵੀ ਤੁਹਾਨੂੰ ਸ਼ਬਦ ਦਿਖਾਉਂਦੇ ਆ। ਬਾਕੀ ਗੱਲਬਾਤ ਆਪਾਂ ਹਰਜਿੰਦਰ ਜੀ ਬਾਈ ਪੰਜਾਬ ਪ੍ਰਧਾਨ ਦੋਧੀ ਯੂਨੀਅਨ ਦੇ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਸਾਰੀ ਸੰਗਤ ਨੂੰ ਜੀ। ਬਾਕੀ ਗੱਲ ਇਹ ਆ ਬਾਈ ਹਰਜਿੰਦਰ ਵੀ ਜਿਹੜਾ ਦੁੱਧ ਦੀ ਪੈਦਾਵਾਰ ਆ ਹਰੇਕ ਇਸ ਕਿੱਤੇ ਨਾਲ ਜੁੜਿਆ ਹੋਇਆ ਹਨਾ ਉਹੀ ਆਪਣਾ ਕਿੱਤਾ ਡਾਊਨ ਜਾ ਰਿਹਾ ਹੈਗਾ ਜਿਹੜੇ ਮਤਲਬ ਲੋਕ ਕਿੱਤੇ ਨਾਲ ਜੁੜੇ ਹੋਏ ਨੇ ਵੀ ਉਹਨਾਂ ਨੂੰ ਆਪਾਂ ਕਿਵੇਂ ਬਚਾਈਏ, ਅੱਜ ਦੀ ਮੀਟਿੰਗ ਦਾ ਕੀ ਫੈਸਲਾ ਲਈਏ ਆਪਾਂ?
ਜੀ, ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਰਾਮਪੁਰਾ ਦੋਧੀ ਯੂਨੀਅਨ ਵਧਾਈ ਦੀ ਪਾਤਰ ਹੈ, ਜੋ ਰਾਮਪੁਰਾ ਮੰਡੀ ਬਠਿੰਡਾ ਜਿਹੜੇ ਨਾਲ ਸੰਬੰਧਿਤ ਆ, ਜਿਨ੍ਹਾਂ ਵੱਲੋਂ ਅੱਜ ਸਾਲਾਨਾ ਧਾਰਮਿਕ ਸਮਾਗਮ ਵੀ ਕਰਾਇਆ ਗਿਆ, ਖੂਨਦਾਨ ਕੈਂਪ ਵੀ ਲਗਾਇਆ ਗਿਆ ਤੇ ਜਿਹੜੀ ਸੂਬਾ ਪੱਧਰੀ ਮੀਟਿੰਗ ਹੈ, ਜੋ ਸਾਡਾ ਇਹ ਦੁੱਧ ਦਾ ਧੰਦਾ ਦਿਨ ਬ ਦਿਨ ਜਿਹੜਾ ਘਾਟੇ ਦਾ ਸੌਦਾ ਬਣਦਾ ਜਾ ਰਿਹਾ, ਜਿਸ ਤੋਂ ਸਾਡੇ ਦੋਧੀ ਭਰਾ ਵੀ ਪੀੜਤ ਹੈ ਅਤੇ ਉਸ ਤੋਂ ਵੀ ਵੱਧ ਜਿਹੜੇ ਸਾਡੇ ਕਿਸਾਨ ਹੈ ਉਹ ਵੀ ਪੀੜਤ ਹੈ, ਕਿਉਂਕਿ ਨਾ ਤਾਂ ਇਕੱਲੇ ਇਕੱਲੇ ਮੰਨ ਲਾ ਬੰਦੇ ਨੂੰ ਦੋਧੀ ਸਾਡੇ ਸਮਝਾ ਪਾ ਰਹੇ ਆ ਵੀ ਸਮੱਸਿਆ ਕਿੱਥੇ ਹੈ। ਕਿਤੇ ਨਾ ਕਿਤੇ ਜਿਹੜੀ ਪਬਲਿਕ ਹੈ ਜਾਂ ਕਿਸਾਨ ਹੈ, ਮਜ਼ਦੂਰ ਹੈ, ਜੋ ਪਸ਼ੂ ਪਾਲਣ ਦਾ ਕੰਮ ਕਰਦੇ ਆ,
ਬਿਲਕੁਲ
ਉਹ ਇਹ ਸਮਝਦੇ ਆ ਕਿ ਸਾਨੂੰ ਜਿਹੜੇ ਦੋਧੀ ਭਰਾ ਵੀ ਉਹ ਲੁੱਟ ਰਹੇ ਆ।
ਬਿਲਕੁਲ ਜੀ,
ਸਾਡਾ ਅੱਜ ਦੀ ਮੀਟਿੰਗ ਦਾ ਮਕਸਦ ਇਹੀ ਸੀ ਵੀ ਜਿਹੜਾ ਦੋਧੀ ਆ ਉਹ ਤਾਂ ਇੱਕ ਤਰ੍ਹਾਂ ਦਾ ਕਮਿਸ਼ਨ ਏਜੰਟ ਦਾ ਕੰਮ ਕਰਨ ਵਾਲੀ ਗੱਲ ਹੈ, ਭਾਵੇਂ ਤਾਂ ਰੇਟ ਹੋ ਜੇ ਨੌ ਰੁਪਏ ਫੈਂਟ, ਭਾਵੇਂ ਹੋਵੇ ਸਾਢੇ ਅੱਠ ਰੁਪਏ, ਉਹਨੇ ਖਰੀਦਣਾ ਤੇ ਆਪਦਾ ਦੋ ਚਾਰ ਪੰਜ ਰੁਪਏ ਮਾਰਜਨ ਤੇ ਵੇਚ ਦੇਣਾ।
ਬਿਲਕੁਲ ਜੀ, ਬਿਲਕੁਲ ਜੀ,
ਉਹਨੇ ਤਾਂ ਆਪਦਾ ਪੰਜ ਸੱਤ ਸੌ ਰੁਪਏ ਦਿਹਾੜੀ ਬਣਾਉਣੀ ਆ, ਆਪਦੇ ਜਵਾਕ ਪਾਲਣੇ, ਉਹਨੇ ਰੁਜ਼ਗਾਰ ਖੜਾ ਕਰਿਆ, ਉਹਦਾ ਕੋਈ ਮਤਲਬ ਨਹੀਂ ਹੈਗਾ ਵੀ ਰੇਟ ਪੰਜ ਰੁਪਏ ਹੋ ਜੇ, ਨਾ ਹੀ ਉਹ ਐ ਚਾਹੁੰਦਾ ਵੀ ਰੇਟ ਘਟਣ, ਕਿਉਂਕਿ ਰੇਟ ਘਟਣ ਨਾਲ ਤਾਂ ਸਗੋਂ ਇਹ ਸਮੱਸਿਆ ਆ ਰਹੀ ਆ ਵੀ ਹੁਣ ਸਾਡਾ ਕੋਈ ਦੋਧੀ ਭਰਾ ਮੰਨ ਲਓ ਪਿੰਡੋਂ ਡੇਢ ਕੁਆਂਟਲ ਦੁੱਧ ਚੱਕ ਕੇ ਲਿਆਉਂਦਾਗਾ, ਕੁਆਂਟਲ ਦੁੱਧ ਉਹ ਘਰਾਂ ਦੇ ਵਿੱਚ ਸਪਲਾਈ ਕਰਦਾ, ਉਹਦੇ ਚੋਂ ਉਹਨੂੰ ਕੋਈ ਹਜ਼ਾਰ ਰੁਪਈਆ ਮੰਨ ਲਓ ਬਣਿਆ ਹੁੰਦਾ ਦਿਹਾੜੀ ਦਾ, ਪਰ ਜਦੋਂ ਪੰਜਾਹ ਕਿਲੋ ਦੁੱਧ ਉਹ ਡੇਅਰੀ ਤੇ ਛੱਡਣ ਜਾਂਦਾ, ਪਿੰਡੋਂ ਦੁੱਧ ਜਿਵੇਂ ਹੁਣ ਡੇਅਰੀਆਂ ਸਰਕਾਰੀ, ਕਿਸੇ ਦਾ ਸੱਤ ਰੁਪਈਏ ਰੇਟ ਹੈ, ਕਿਸੇ ਦਾ ਸਾਢੇ ਸੱਤ ਰੁਪਈਏ ਰੇਟ ਹੈ, ਕਿਸੇ ਦਾ ਸਵਾ ਸੱਤ ਰੁਪਈਏ ਰੇਟ ਹੈ। ਅਸੀਂ ਸਾਡੀ ਮੰਗ ਇਹ ਨਹੀਂ ਹੈਗੀ, ਹੁਣ ਵੀ ਕਿਸਾਨ ਭਰਾ ਗਲਤ ਨਾ ਸਮਝਣ, ਵੀ ਅਸੀਂ ਇਹ ਕਹਿੰਦੇ ਆ ਵੀ ਰੇਟ ਘਟੇ, ਅਸੀਂ ਆਨੇ ਰੇਟ ਵਧੇ। ਅਸੀਂ ਵੀ ਕਿਸਾਨ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ। ਸਰਕਾਰ ਦੇ ਅਸਲ ਦੇ ਵਿੱਚ ਜਿਹੜੇ ਦਾਅਵੇ ਆ ਉਹ ਖੋਖਲੇ ਹੁੰਦੇ ਨਜ਼ਰ ਆ ਰਹੇ ਆ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਇਹ ਕਹਿੰਦੀ ਹੈ ਵੀ ਜਿਹੜਾ ਹੈਗਾ ਗਾ ਤੁਸੀਂ ਮੱਛੀ ਪਾਲਣ ਦਾ ਧੰਦਾ ਬਣਾਓ, ਪੋਲਟਰੀ ਫਾਰਮ ਖੋਲੋ, ਦੁੱਧ ਦਾ ਸਹਾਇਕ ਧੰਦੇ ਵਜੋਂ ਧੰਦਾ ਬਣਾਓ। ਮੰਨ ਲਾ ਵੀ ਜਿਹੜਾ ਇਹ ਚਿੱਟਾ ਇਨਕਾ ਇਨਕਲਾਬ ਲਿਆਉਣੀ ਚਾਹੁੰਦੀ ਹੈ ਗੱਲਾਂ 'ਚ ਤਾਂ ਸਰਕਾਰ।
ਬਿਲਕੁਲ ਜੀ,
ਜਿਵੇਂ ਹੁਣ ਤੁਸੀਂ ਦੇਖਿਆ ਇੱਥੇ ਆਪਣੇ ਕੋਲੇ ਮੌਜੂਦਾ ਐਮਐਲਏ ਸਾਹਿਬ ਵੀ ਪਹੁੰਚੇ ਆ ਇੱਥੇ ਰਾਮਪੁਰ ਤੋਂ, ਮੰਨ ਲਓ ਬਲਕਾਰ ਸਿੱਧੂ ਜੀ, ਅਸੀਂ ਉਹਨਾਂ ਅੱਗੇ ਵੀ ਗੱਲ ਰੱਖੀ, ਚਲੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਪ੍ਰਧਾਨ ਜੀ ਤੁਸੀਂ ਇੱਕ ਮੰਗ ਪੱਤਰ ਤਿਆਰ ਕਰੋ, ਸਾਨੂੰ ਉਹ ਮੰਗ ਪੱਤਰ ਦਿਓ, ਮੈਂ ਸੰਸਦ ਦੇ ਸੰਸਦ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਜੋ ਤੁਸੀਂ ਮੰਗ ਪੱਤਰ ਦਿਓਗੇ ਵੀ ਉਹ ਮੈਂ ਆਵਾਜ਼ ਉਠਾਵਾਂਗਾ। ਅਸੀਂ ਵੀ ਚਾਹੁੰਦੇ ਹਾਂ ਆਵਾਜ਼ ਉਠਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਕਹਿ ਕੇ ਗਏ, ਅਸੀਂ ਵਿਸ਼ਵਾਸ ਕਰਦੇ ਹਾਂ ਉਹ ਵਿਸ਼ਵਾਸ ਤੇ ਖਰੇ ਉਤਰਨ। ਪਰ ਜਿਹੜਾ ਹੈਗਾ ਗਾ ਸਮੱਸਿਆ ਹੁਣ ਇਹ ਆ, ਮੰਨ ਲਓ ਉਹਦੇ 'ਚ ਜਿਹੜਾ ਹੈਗਾ ਗਾ ਜਦੋਂ ਕੁਆਂਟਲ ਦੁੱਧ ਘਰਾਂ 'ਚ ਪਾਉਂਦਾ, ਪੰਜਾਹ ਕਿਲੋ ਡੈਰੀ ਤੇ ਪਾਉਂਦਾ ਦੁੱਧ ਹੀ, ਉੱਥੋਂ ਉਹਨੂੰ ਕੰਪਨੀਆਂ ਦੇ ਰੇਟ ਦੇ ਹਿਸਾਬ ਨਾਲ ਦੁੱਧ ਖਰੀਦਣਾ ਪੈਂਦਾ।
ਬਿਲਕੁਲ ਜੀ।
ਪਰ ਜਿਹੜੇ ਇਹ ਕਾਰਪੋਰੇਟਰ ਘਰਾਣੇ ਆ, ਭਾਵੇਂ ਤਾਂ ਸਰਕਾਰੀ ਕੰਪਨੀਆਂ ਭਾਵੇਂ ਗੈਰ ਸਰਕਾਰੀ ਆ, ਕਿਉਂਕਿ ਆਪਣੇ ਖੇਤਰ ਨੂੰ ਜਿਹੜਾ ਦੁੱਧ ਦੇ ਖੇਤਰ ਨੂੰ ਦੋ ਅਦਾਰੇ ਖਰੀਦਦੇ ਆ, ਇੱਕ ਸੰਗਠਿਤ ਅਦਾਰਾ ਗਾ, ਇੱਕ ਗੈਰ ਸੰਗਠਿਤ ਅਦਾਰਾ ਗਾ। ਪਰ ਜਿਹੜੀ ਗੈਰ ਸੰਗਠਿਤ ਅਦਾਰੇ ਦੀ ਸਥਿਤੀ ਹੈ ਦੁੱਧ ਖਰੀਦਣ ਦੀ, ਜਾਂ ਜਿਹੜੇ ਪ੍ਰਾਈਵੇਟ ਪਾਊਡਰ ਪਲਾਂਟ ਹੈ, ਉਹ ਧੜੱਲੇ ਨਾਲ ਆਪਾਂ ਕਹਿ ਲਈਏ ਵੀ ਲੁੱਟ ਕਰ ਰਹੇ ਆ, ਕਿਉਂਕਿ ਉਹ ਤਕਰੀਬਨ ਹੁਣ ਇਕਤਾਲੀ ਬਿਆਲੀ ਸੌ ਦਾ ਭਾਅ ਹੈਗਾ, ਉਸ ਤੋਂ ਜ਼ਿਆਦਾ ਕਈ ਜਿਹੜੇ ਬਾਰਡਰ ਏਰੀਏ ਆ, ਜਿਵੇਂ ਹੁਣ ਮੰਨ ਲਓ ਫੈਕਟਰੀ ਦਾ ਭਾਅ ਮੈਂ ਤੁਹਾਨੂੰ ਦੱਸਿਆ ਸਾਢੇ ਬਿਆਲੀ ਸੌ, ਆਮ ਮੰਨ ਲਓ ਵੀ ਇਕਤਾਲੀ ਸਾਢੇ ਇਕਤਾਲੀ।
ਇਹ ਬਿਆਲੀ ਸੌ ਵਾਲਾ ਤਲੀ ਇਹ ਸਮਝ ਨਹੀਂ ਆਉਣਾ ਜਿਹੜੇ ਮਤਲਬ ਕਿਸਾਨ ਭਰਾ ਦੱਸਦੇ ਆ ਵੀ।
ਅੱਛਾ ਜੀ, ਮੰਨ ਕੇ ਚੱਲੋ ਜਿਵੇਂ ਸਾਢੇ ਬਿਆਲੀ ਸੌ ਨੂੰ ਮੇਰੇ ਖਿਆਲ ਚ ਸਾਢੇ ਕੁ ਛੇ ਰੁਪਏ ਰੇਟ ਬਣਦਾ, ਛੇ ਚਾਲੀ ਛੇ ਚਾਲੀ ਬਿਆਲੀ ਬਣਦਾ ਹੈਗਾ।
ਹਾਂ, ਛੇ ਚਾਲੀ, ਛੇ ਸਵਾ ਛੇ ਤੋਂ ਮਤਲਬ ਸਾਢੇ ਛੇ ਤੱਕ ਬਣਨਾ।
ਹਾਂ, ਉਹ ਜਦੋਂ ਛੇ ਚਾਲੀ ਰੇਟ ਬਣਦਾ ਹੈਗਾ ਜੀ, ਇੱਥੇ ਜਿਹੜੇ ਡੈਰੀਆਂ ਵਾਲੇ ਆ ਤਕਰੀਬਨ ਜਿਵੇਂ ਹੁਣ ਆਪਣੇ ਜ਼ਿਲ੍ਹਿਆਂ 'ਚ ਤਾਂ ਆ ਗਿਆ ਵੀ ਕੋਈ ਛੇ ਦਸ ਦੇਈ ਜਾਂਦਾ, ਕੋਈ ਛੇ ਵੀਹ ਦੇਈ ਜਾਂਦਾ, ਪਰ ਜਿਹੜਾ ਬਾਰਡਰ ਏਰੀਆ ਇੱਧਰ ਫਾਜ਼ਿਲਕਾ ਸਾਈਡ ਹੋ ਗਈ, ਜਿਵੇਂ ਇੱਧਰ ਫਿਰੋਜ਼ਪੁਰ ਕੰਨੀ ਅਸੀਂ ਮੀਟਿੰਗ ਕਰਕੇ ਆਏ ਆ, ਉਹ ਤਾਂ ਹੁਣ ਮੰਨ ਕੇ ਚੱਲੋ ਵੀ ਕੋਈ ਪੌਣੇ ਛੇ ਰੁਪਏ ਰੇਟ ਦਿੰਦੇ ਆ। ਹੁਣ ਕੀ ਰੇਟ ਤਾਂ ਖਰੀਦੂ, ਕੀ ਰੇਟ ਬੰਦਾ ਪਾਊਗਾ?
ਲਓ ਜੀ, ਕੀ ਖਰੀਦੋ ਜੀ।
ਦੋਧੀ ਵੀ ਮਰ ਰਹੇ ਆ, ਕਿਸਾਨ ਵੀ ਮੰਨ ਲਾ ਵੀ ਘਾਟੇ ਦੀ ਮਾਰ ਝੱਲ ਰਹੇ ਆ। ਸੋ ਅਸੀਂ ਇਹ ਜਿਹੜੀ ਮੰਗ ਆ ਸਰਕਾਰ ਅੱਗੇ, ਮੰਨ ਲਓ ਅੱਜ ਜਿਹੜਾ ਮੰਗ ਪੱਤਰ ਆ ਉਹ ਮੰਗ ਰੱਖਣੀ ਵਾਸਤੇ ਮੀਟਿੰਗ ਕਰੀ ਆ, ਮੰਗ ਰੱਖ ਰਹੇ ਆ ਵੀ ਜਿਹੜਾ ਹੈਗਾ ਗਾ ਵੀ ਸਰਕਾਰ ਜਿਹੜਾ ਪ੍ਰਾਈਵੇਟ ਧੰਦਾ ਕਰ ਰਹੇ ਆ, ਕੋਈ ਸਾਡਾ ਢਾਈ ਪੌਣੇ ਤਿੰਨ ਲੱਖ ਦੋਧੀ ਪੰਜਾਬ ਦੇ ਵਿੱਚ ਦੁੱਧ ਧੰਦੇ ਨਾਲ ਜੁੜਿਆ ਹੋਇਆ, ਦੁੱਧ ਦਾ ਰੁਜ਼ਗਾਰ ਆ ਜਿਹੜਾ ਉਹ ਚਲਾ ਰਿਹਾ ਹੈਗਾ, ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਅਤੇ ਜਿਹੜਾ ਬੰਦਾ ਦੁੱਧ ਦਾ ਕੰਮ ਕਰਦਾ ਜਾਂ ਡੇਅਰੀ ਦਾ ਕਰਦਾ, ਉਹਦੇ ਨਾਲ ਕੋਈ ਦਸ ਬੰਦੇ ਹੋਰ ਵੀ ਮੰਨ ਲਾ ਉਹਨਾਂ ਨੂੰ ਕੰਮ ਮਿਲਿਆ ਹੋਇਆ, ਉਹ ਕੰਮ ਕਰ ਰਹੇ ਆ। ਸੋ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਹ ਪ੍ਰਾਈਵੇਟ ਦੁੱਧ ਹੈ ਇਹਨੂੰ ਖਰੀਦਣਾ ਯਕੀਨੀ ਬਣਾਇਆ ਜਾਵੇ। ਅਤੇ ਸਾਨੂੰ ਕੋਈ ਇਹਦੇ 'ਚ ਉਹ ਨਹੀਂ ਹੈਗਾ ਇਹ ਕਹਿਣ 'ਚ ਵੀ ਜਿਹੜੀ ਪੰਜਾਬ ਦੁੱਧ ਡੇਅਰੀ ਯੂਨੀਅਨ ਏਕਤਾ ਹੈ ਉਹ ਲੋਕਾਂ ਨੂੰ ਉਹ ਜਿਹੜਾ ਹੈਗਾ ਗਾ ਮੰਡੀਕਰਨ ਜਿਹੜਾ ਦੁੱਧ ਦਾ, ਸਾਫ਼ ਸੁਥਰੇ ਦੁੱਧ ਦਾ ਮੰਡੀਕਰਨ ਚਾਹੁ- ਕਰਨਾ ਚਾਹੁੰਦੀ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਫ਼ ਸੁਥਰਾ ਦੁੱਧ ਹੀ ਲੋਕਾਂ ਤੱਕ ਮੁਹੱਈਆ ਹੋਣਾ ਚਾਹੀਦਾ, ਪਲਾਂਟਾਂ ਦੇ ਵਿੱਚ ਵੀ ਸਾਫ਼ ਸੁਥਰਾ ਦੁੱਧ ਜਾਵੇ। ਜੇ ਕਿਤੇ ਕੋਈ ਵੀ ਅਦਾਰਾ ਜਾਂ ਕੋਈ ਵੀ ਸਾਡੇ ਧੰਦੇ ਨਾਲ ਜੁੜਿਆ ਹੋਇਆ ਬੰਦਾ ਕੋਈ ਗੈਰ ਮਿਆਰੀ ਚੀਜ਼ ਪਾਉਂਦਾ, ਕੋਈ ਘਟੀਆ ਕੁਆਲਿਟੀ ਦਾ ਦੁੱਧ ਵੇਚਦਾ, ਤਾਂ ਉਹਦੇ ਤੇ ਸਰਕਾਰ ਐਕਸ਼ਨ ਲਵੇ, ਉਸ ਮਹਿਕਮੇ ਨਾਲ ਸੰਬੰਧਿਤ ਸਿਹਤ ਮਹਿਕਮਾ ਐਕਸ਼ਨ ਲਵੇ, ਜਿਹੜਾ ਹੈਗਾ ਗਾ ਕੋਈ ਇਸ ਤਰ੍ਹਾਂ ਦੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਅਸੀਂ ਇਹ ਵੀ ਮੰਗ ਕਰਦੇ ਹਾਂ।
ਉੱਥੇ ਮੈਂ ਕਹਿਣਾ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ। ਮੰਨ ਕੇ ਚੱਲੋ ਮੈਂ ਗਲਤ ਕੰਮ ਕਰਦਾ ਡੇਅਰੀ ਵਾਲਾ, ਤੁਸੀਂ ਮੈਨੂੰ ਦੁੱਧ ਪਾ ਰਹੇ ਹੋ, ਉੱਥੇ ਤੁਸੀਂ ਵੀ ਗੁਨਾਹਗਾਰ ਹੋ।
ਜੀ ਜੀ
ਤੁਸੀਂ ਸਾਡੀ ਸਪੋਰਟ ਕਰੋ। ਕੋਈ ਵੀ ਤੁਹਾਡੇ ਪਿੰਡ 'ਚ ਲਵੇ ਲਾਉਣ ਕੋਈ ਗਲਤ ਕੰਮ ਕਰ ਰਿਹਾ, ਉਹ ਤੇ ਸਾਰੀ ਯੂਨਿਟੀ ਮਤਲਬ ਬਦਨਾਮ ਹੁੰਦੀ ਆ। ਕਹਿੰਦਾ ਨਹੀਂ ਪ੍ਰਧਾਨ ਜੀ?
ਨਹੀਂ, ਦੇਖੋ ਜੀ, ਇਸ ਤਰ੍ਹਾਂ ਹੈਗਾ, ਜਦੋਂ ਕਿਤੇ ਆਪਾਂ ਨੂੰ ਕਿਤੇ ਕੋਈ ਡਾਊਟ ਹੈ, ਆਪਾਂ ਕਾਨੂੰਨਨ ਤੌਰ ਤੇ ਉਸ ਬੰਦੇ ਤੇ ਆਪਾਂ ਕਾਰਵਾਈ ਕਰਵਾ ਸਕਦੇ ਹਾਂ, ਕਰਾਉਣੀ ਚਾਹੀਦੀ ਹੈ। ਪਰ ਮੈਂ ਇਹ ਵੀ ਚਾਹਣਾ ਕਹਿਣਾ ਕਹਿਣਾ ਚਾਹਣਾਗਾ ਵੀ ਆਪਾਂ ਨੂੰ ਕਾਨੂੰਨ ਆਪਦੇ ਹੱਥ 'ਚ ਵੀ ਨਹੀਂ ਲੈਣਾ ਚਾਹੀਦਾ। ਕਈ ਥਾਵਾਂ ਤੇ ਵੇਖਿਆ ਹੈਗਾ ਕੀ ਹੁੰਦਾ, ਦੋ ਤਰ੍ਹਾਂ ਦਾ ਮੰਨ ਲਾ ਵੀ ਗੱਲਾਂ ਹੁੰਦੀਆਂ ਗੀਆਂ। ਇੱਕ ਤਾਂ ਸੈਂਪਲ ਫੇਲ ਆ ਜਾਣਾ। ਹੁਣ ਹਰੇਕ ਬੰਦਾ ਕਹਿਣ ਨੂੰ ਇਹੀ ਕਹਿ ਜਾਂਦਾ ਵੀ ਸੈਂਪਲ ਫੇਲ ਹੈ, ਪਰ ਜਿਵੇਂ ਹੁਣ ਆਪਣੇ ਆਮ ਦੋਧੀਆਂ ਦਾ, ਜਿਵੇਂ ਪਹਿਲਾਂ ਵੀ ਆਪਾਂ ਮੰਨ ਲਾ ਸਰਕਾਰ ਨਾਲ ਵੀ ਗੱਲਬਾਤ ਕਰੀ ਤੇ ਉਹਦੇ ਚ ਐਂ ਵੀ ਜਿਵੇਂ ਸਬ ਸਟੈਂਡਰਡ ਮੰਨ ਲਓ ਸੈਂਪਲ ਆਉਂਦਾ, ਸਬ ਸਟੈਂਡਰਡ ਦਾ ਮਤਲਬ ਵੀ ਫੈਟ ਘੱਟ ਆ ਗਈ, ਕੋਈ ਦੁੱਧ ਦੇ ਵਿੱਚ ਪਾਣੀ ਦੀ ਮਾਤਰਾ ਆ ਗਈ, ਪਰ ਉਹ ਸਿਹਤ ਲਈ ਕੋਈ ਹਾਨੀਕਾਰਕ ਨਹੀਂ ਹੈਗਾ, ਤਾਂ ਉਹਦੇ 'ਚ ਜਿਹੜਾ ਆਮ ਨਾਰਮਲ ਆ ਜਿਹੜਾ ਜੁਰਮਾਨਾ ਹੋ ਜਾਂਦਾ। ਪਰ ਹੁਣ ਕਈ ਵਾਰੀ ਇਹ ਵੀ ਹੋਇਆ, ਜਦੋਂ ਸਾਡੇ ਦੋਧੀਆਂ ਨੇ ਸੈਂਪਲ ਭਰੇ ਜਾਂਦੇ ਆ, ਮੰਨ ਲਓ ਉਹਦੇ ਤੇ ਵੀ ਜੁਰਮਾਨਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਏਡੀਸੀ ਸਾਹਿਬ ਵੱਲੋਂ ਜਿਹੜਾ ਜੁਰਮਾਨਾ ਹੈ, ਉਹ ਫੈਟ ਘੱਟ ਆਉਣ ਦੇ ਕਾਰਨ ਵੀ ਕੀਤਾ ਗਿਆ। ਅਸੀਂ ਅੱਜ ਮੰਗ ਪੱਤਰ ਦੇ ਵਿੱਚ ਉਹ ਵੀ ਰੱਖਾਂਗੇ ਵੀ ਦੇਖੋ, ਜੇ ਤਾਂ ਕਿਸੇ ਦੀ ਥੋੜੀ ਬਹੁਤੀ ਫੈਟ ਘੱਟ ਵੱਧ ਆਉਂਦੀ ਹੈ, ਕਿਉਂਕਿ ਇਹਦਾ ਇੱਕ ਤਰ੍ਹਾਂ ਰਲੀ ਮਿਲੀ ਗੱਲ ਹੋ ਗਈ ਸਰਕਾਰ ਦੀ ਜਾਂ ਕਾਰਪੋਰੇਟਾਂ ਦੀ ਵੀ ਸਾਡੇ ਤੇ ਕੰਪਨੀਆਂ ਨੂੰ ਹਾਵੀ ਕਰਨਾ ਚਾਹੁੰਦੇ ਆ, ਕਿਉਂਕਿ ਕੰਪਨੀ ਤਾਂ ਡੇਢ ਫੈਂਟ ਦਾ ਦੁੱਧ ਵੀ ਵੇਚ ਸਕਦੀ ਹੈ, ਕੰਪਨੀ ਤਿੰਨ ਫੈਂਟ ਦਾ ਵੀ ਵੇਚ ਸਕਦੀ ਹੈ, ਕੰਪਨੀ ਸਾਢੇ ਚਾਰ ਫੈਂਟ ਦਾ ਵੀ ਵੇਚੀ ਜਾਂਦੀ ਹੈ, ਕੰਪਨੀ ਛੇ ਫੈਂਟ ਦਾ ਵੀ ਵੇਚੀ ਜਾਂਦੀ ਹੈ ਤੇ ਕੰਪਨੀ ਇੱਕ ਮਹੀਨੇ ਦੀ ਵੈਲਿਡਿਟੀ ਵਾਲਾ ਦੁੱਧ ਵੀ ਵੇਚੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਸਾਡੀ ਤਰਾਸਦੀ ਇਹ ਵੀ ਰਹੀ ਹੈ ਵੀ ਜਦੋਂ ਕਿਤੇ ਇਹੋ ਜਿਹਾ ਕੰਪਨੀ ਦੇ ਵੱਲੋਂ ਜਾਲ ਵਿਛਾਇਆ ਜਾਂਦਾ, ਭਾਵੇਂ ਪੰਜਾਬ 'ਚ ਭਾਵੇਂ ਪੂਰੀ ਸਟੇਟ 'ਚ, ਜਿਵੇਂ ਹੁਣ ਇੱਕ ਉਹ ਕਰੀਮ ਆ ਰਹੀ ਹੈ, ਪਰ ਅਗਲਾ ਕੀ ਕਹਿੰਦਾ ਹੈਗਾ ਵੀ ਜੀ ਉਹ ਡੱਬੇ ਦੇ ਉੱਤੇ ਲਿਖਿਆ ਹੋਇਆ ਤੇ ਵੀ ਵੇਚ ਸਕਦਾ। ਫਿਰ ਇਹ ਤਾਂ ਸਾਡੀ ਪੰਜਾਬ ਦੀ ਤਰਾਸਦੀ ਹੋ ਗਈ ਵੀ ਦੁੱਧ ਦਾ ਅਸੀਂ ਘਰ ਘਰ ਜਾ ਕੇ ਮੰਨ ਲਾ ਵੇਚਦੇ ਆ, ਉਹਦੇ 'ਚ ਪੇਮੈਂਟਾਂ ਦੇ ਵੀ ਚੱਕਰ ਪੈਂਦੇ ਆ, ਪਰ ਇੱਕ ਬੰਦਾ ਠੇਕੇ ਤੇ ਸ਼ਰਾਬ ਲੈਣ ਜਾਂਦਾ, ਉਹਦੇ ਤੇ ਨਾਲੇ ਲਿਖਿਆ ਹੁੰਦਾ ਵੀ ਸਿਹਤ ਲਈ ਹਾਨੀਕਾਰਕ ਹੈ, ਅਗਲਾ ਫੇਰ ਵੀ ਜਿੰਨੇ ਪੈਸੇ ਮੰਗਦਾ ਉਹਨੇ ਦੇ ਕੇ ਆਉਂਦਾ। ਤਾਂ ਉਹੀ ਗੱਲ ਆ ਮੰਨ ਲਾ ਵੀ ਜਦੋਂ ਤੁਸੀਂ ਐਂ ਦੇਖੋ ਵੀ ਅਸੀਂ ਤਾਂ ਸਾਨੂੰ ਤਾਂ ਗੁਨਾਹਗਾਰ ਮੰਨਿਆ ਜਾਂਦਾ ਹੈਗਾ, ਸਾਨੂੰ ਜੁਰਮਾਨਾ ਵੀ ਹੋ ਜਾਂਦਾ ਫੈਟ ਘੱਟ ਵੱਧ ਆਉਣ ਦੇ ਕਾਰਨ ਹੀ। ਫਿਰ ਜਿਹੜਾ ਮਹੀਨਾ ਦੁੱਧ ਨਹੀਂ ਖਰਾਬ ਹੁੰਦਾ ਹੈਗਾ, ਉਹਦੇ 'ਚ ਕੀ ਹੈ, ਕਿਉਂ ਨਹੀਂ ਖਰਾਬ ਹੁੰਦਾ?
ਉਹ ਤੇ ਐਕਸ਼ਨ ਲੈਣਾ ਉਹ ਉਹ ਵੀ ਸੋਚ ਸੋਚ ਉਹ ਵੀ ਸੋਚਣਾ ਚਾਹੀਦਾ, ਐਕਸ਼ਨ ਬਣਦਾ ਜੀ।
ਉਹ ਸਾਡੇ ਕੋਲ ਤਾਂ ਰਹਿੰਦਾ ਨਹੀਂਗਾ ਅੱਠ ਦਸ ਘੰਟਿਆਂ ਤੋਂ ਬਾਅਦ, ਇੱਕ ਸੋਚਣ ਵਾਲੀ ਗੱਲ ਹੈ।
ਉਹਤੇ ਵੀ
ਪਰ ਕੀ ਹੈ, ਸਾਡੇ ਕਿਤੇ ਨਾ ਕਿਤੇ ਜਿਹੜੇ ਕਾਨੂੰਨ ਤਿਆਰ ਕੀਤੇ ਹੋਏ ਆ, ਉਹ ਕਰੀ ਇਸ ਹਿਸਾਬ ਨਾਲ ਵੀ ਕਾਰਪੋਰੇਟ ਆ ਜਿਹੜੇ, ਉਹ ਕਿਸੇ ਵੀ ਹਿਸਾਬ ਨਾਲ ਧੜੱਲੇ ਨਾਲ ਲੁੱਟ ਕਰ ਲੈਣ, ਕੁਝ ਵੀ ਵੇਚ ਲੈਣ ਉਹ, ਬਸ ਉਹਨਾਂ ਨੂੰ ਇੰਨਾ ਕਹਿ ਵੀ ਤੁਸੀਂ ਥੋੜਾ ਬਹੁਤਾ ਕਿਰਾਂ ਲਿਖ ਦਿਓ। ਨਾ ਹੀ ਸਾਡੇ ਲੋਕ ਇੰਨੇ ਜਾਗਰੂਕ ਹੁੰਦੇ ਆ, ਉਹ ਵੀ ਬਸ ਐਂ ਕਹਿੰਦੇ ਮਹੀਨਾ ਖਰਾਬ ਨਹੀਂ ਹੁੰਦਾ ਵੀ ਪੀ ਲਓ, ਪਰ ਐਂ ਨਹੀਂ ਕਹਿੰਦੇ ਵੀ ਇਹ ਹੁੰਦਾ ਕਿਉਂ ਨਹੀਂ ਖਰਾਬ।
ਸੋ ਅਸੀਂ ਤਾਂ ਜਿਹੜਾ ਹੈਗਾ ਗਾ ਆਪਦਾ ਪਿੰਡਾਂ ਦੇ ਵਿੱਚ ਵਿੱਚੋਂ ਦੁੱਧ ਇਕੱਠਾ ਕਰਿਆ, ਉਵੇਂ ਆਪਦਾ ਸਾਫ ਸੁਥਰਾ ਉਵੇਂ ਦੁੱਧ ਸਪਲਾਈ ਕਰਦੇ ਆ। ਕੋਈ ਪੰਜ ਸੱਤ ਘੰਟਿਆਂ ਦੇ ਵਿੱਚ ਜਿਹੜਾ ਦੁੱਧ ਸਪਲਾਈ ਕੀਤਾ ਜਾਂਦਾ ਗਾ। ਪਰ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ, ਇਹ ਕਿਤੇ ਨਾ ਕਿਤੇ ਜਾਲ ਏਡੀ ਛੋਟੀ ਗੱਲ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਦੁੱਧੀਆਂ ਨੂੰ ਮਾਰ ਪਾਉਣੀ। ਇਹ ਬਹੁਤ ਵੱਡੀ ਮੰਨ ਲਓ ਸਾਜ਼ਿਸ਼ ਘੜੀ ਹੋਈ ਹੈ। ਇਹਦੇ ਤੇ ਮੰਨ ਲਾ ਕਿਤੇ ਨਾ ਕਿਤੇ ਜਿਹੜਾ ਕਾਰਪੋਰੇਟਾਂ ਦਾ ਆਪਾਂ ਕਹਿ ਲਈਏ ਵੀ ਸਰਕਾਰ ਦੇ ਉੱਤੇ ਕਬਜ਼ਾ ਗਾ, ਉਹ ਮੋਟੇ ਫੰਡ ਦਿੰਦੇ ਆ ਜਦੋਂ ਚੋਣਾਂ ਹੁੰਦੀਆਂ ਹੈਗੀਆਂ, ਤਾਂ ਉਹ ਸਾਰਾ ਇੱਕ ਸਿਸਟਮ ਚਲਾਇਆ ਹੋਇਆ ਹੈਗਾ ਵੀ ਕਿਸੇ ਨਾ ਕਿਸੇ ਹਿਸਾਬ ਨਾਲ, ਜਿਵੇਂ ਉਦੋਂ ਪਿੱਛੇ ਜੇ ਖੇਤੀ ਕਾਨੂੰਨ ਲਿਆਂਦੇ ਗਏ ਸੀ ਵੀ ਖੇਤੀ ਖਤਮ ਕਰ ਦਿਓ, ਹੁਣ ਇਹ ਹੈ ਵੀ ਜਿਹੜਾ ਦੁੱਧ ਧੰਦਾ ਹੈਗਾ, ਜਿਹੜਾ ਸਰਕਾਰ ਦਾਅਵੇ ਤਾਂ ਐਂ ਕਰਦੀ ਹੈ ਵੀ ਚਿੱਟਾ ਇਨਕਲਾਬ ਲਿਆਉਣਾ ਚਾਹੁੰਦੀ ਹੈ, ਪਰ ਇਹ ਚਿੱਟਾ ਇਨਕਲਾਬ ਆਉਣ ਦੀ ਬਜਾਏ ਲੋਕ ਆ ਜਿਹੜੇ ਉਹ ਕੰਗਾਲ ਹੋਣ ਦੀ ਤਦਾਦ ਤੇ ਹੈ। ਆ ਵੀ ਜਿਹੜਾ ਤੁਹਾਡੇ ਕੋਲੇ ਦੋਧੀ ਭਰਾ ਖੜੇ ਆ, ਇਹ ਵੀ ਪੀੜਤ ਆ ਸਾਰੇ। ਅੱਜ ਇਹ ਆਪਦੀ ਪੀੜਾ ਲੈ ਕੇ ਇੱਥੇ ਮੰਨ ਲਾ ਵੱਖ-ਵੱਖ ਜ਼ਿਲ੍ਹਿਆਂ ਮੰਡੀਆਂ ਤੋਂ ਪਹੁੰਚੇ ਆ, ਤਾਂ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਹੈਗਾ, ਉਹ ਮੰਗ ਪੱਤਰ ਤਿਆਰ ਕਰਕੇ, ਕਿਉਂਕਿ ਅਸੀਂ ਵੀ ਕਿਸਾਨ ਆ, ਅਸੀਂ ਵੀ ਮਜ਼ਦੂਰ ਆ, ਅਸੀਂ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ। ਮੈਂ ਇਸ ਗੱਲ ਕਹਿਣ 'ਚ ਵੀ ਗੁਰੇਜ਼ ਨਹੀਂ ਕਰੂੰਗਾ ਵੀ ਆਮ ਤੌਰ ਤੇ ਜਿਹੜਾ ਬੰਦਾ ਦੁੱਧ ਦਾ ਕੰਮ ਕਰਦਾ ਗਾ, ਉਹ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਂ ਮੰਨ ਲਾ ਸਿੱਟੇ ਕੱਢੇ ਆ ਵੀ ਪੰਜ ਕਿੱਲਿਆਂ ਤੋਂ ਘੱਟ ਵਾਲਾ ਜ਼ਿਮੀਂਦਾਰ ਹੀ ਮੰਨ ਲਾ ਦੁੱਧ ਵਾਲੇ ਢੋਲ ਚੱਕਦਾ ਗਾ, ਲੈਣ ਲਾਟ ਕੋਈ ਨਹੀਂ ਦੁੱਧ ਪਾਉਣ ਵਾਲਾ, ਤੇ ਉਹ ਚੰਗਾ ਵੀ ਨਹੀਂ ਸਮਝਦਾ ਇਸ ਧੰਦੇ ਨੂੰ। ਤੇ ਪਹਿਲਾਂ ਤਾਂ ਸਾਡੀਆਂ ਮੰਨ ਲਓ ਜਿਹੜੀਆਂ ਪੁਰਾਣੀਆਂ ਬੁੜੀਆਂ ਮਾਤਾ ਭੈਣਾਂ ਸਾਡੀਆਂ, ਉਹ ਵੀ ਕਹਿਣਗੇ ਅਸੀਂ ਦੁੱਧ ਵੇਚਤਾ ਵੀ ਪੁੱਤ ਵੇਚਤਾ, ਪਰ ਹੁਣ ਮਜਬੂਰੀ ਆ ਦੁੱਧ ਵੇਚਣਾ। ਪਰ ਜਿਹੜਾ ਹੈਗਾ ਗਾ ਸਰਕਾਰ ਇਸ ਤਰਜ਼ ਦੇ ਆਧਾਰ ਤੇ, ਜਿਵੇਂ ਮੰਨ ਲਓ ਹਿਮਾਚਲ ਵੱਲੋਂ ਐਮਐਸਪੀ ਤੈਅ ਕੀਤੀ ਗਈ ਹੈ, ਅਸੀਂ ਸਰਕਾਰ ਅੱਗੇ ਮੰਗ ਰੱਖ ਰੱਖਦੇ ਹਾਂ ਵੀ ਜਿਵੇਂ ਹਿਮਾਚਲ ਨੇ ਐਮਐਸਪੀ ਤੈਅ ਕਰੀ ਹੈ ਵੀ ਐਮਐਸਪੀ ਤੈਅ ਕੀਤੀ ਜਾਵੇ। ਸਾਨੂੰ ਦੁੱਧ ਦਾ ਕੋਈ ਦਿੱਕਤ ਹੀ ਨਹੀਂ, ਸਾਨੂੰ ਤਾਂ ਖਾਮ ਖਾ ਬਦਨਾਮ ਕੀਤਾ ਜਾਂਦਾ ਹੈਗਾ ਵੀ ਉਹ ਪਿੰਡ ਵਾਲੇ ਵੀ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਲੁੱਟੀ ਜਾਂਦੇ ਹੋ, ਫਲਾਨਾ ਸਾਢੇ ਸੱਤ ਚੱਕੀ ਜਾਂਦਾ, ਅਸੀਂ ਤਾਂ ਇਹ ਨੌ ਰੁਪਏ ਹੋ ਜੇ ਫੈਂਟ ਰੇਟ, ਸਾਨੂੰ ਉਹਦੇ 'ਚ ਕੀ ਦਿੱਕਤ ਆ, ਅਸੀਂ ਨੌ ਖਰੀਦ ਕੇ ਸਾਢੇ ਨੌ ਵੇਚ ਦਾਂਗੇ, ਸਵਾ ਨੌ ਵੇਚ ਦਾਂਗੇ, ਅਸੀਂ ਤਾਂ ਦੋ ਚਾਰ ਰੁਪਏ ਮਾਰ ਜਾਂਦੇ।
ਉੱਥੇ ਡਿਗਰੀਆਂ ਡਿਗਰੀਆਂ ਲੈਸ ਮਾਰੀ ਜਾਂਦੇ ਨੇ ਬਾਈ, ਹੋਰ ਕੀ ਅਗਲਾ ਕਰੂਗਾ।
ਹਾਂ, ਚਲੋ ਫੈਂਟ ਲੈਸ ਹੈ ਘੱਟ ਵੱਧ, ਉਹ ਉਹ ਆਪਾਂ ਬੇਨਤੀ ਕਰਦੇ ਹਾਂ ਮੰਨ ਲਾ ਜਿਹੜੇ ਕਿਸਾਨ ਭਰਾ ਉਹ ਵੀ ਆਪਣੇ ਭੈਣ ਭਾਈ ਆ ਵੀ ਆਪਦਾ ਸੁਚੇਤ ਰਹਿਣ, ਆਪਦਾ ਫੈਂਟ ਵਗੈਰਾ ਚੈੱਕ ਕਰਾਉਣ, ਕੰਡਿਆਂ ਦਾ ਵੀ ਆਪਦਾ ਵੇਖਣ। ਮੰਨ ਲਓ ਜੇ ਕੋਈ ਕਰਦਾ ਹੈਗਾ ਮਾੜੀ ਗੱਲ ਹੈ, ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਅਗਲੇ ਨੂੰ ਸਮਝਾਓ ਵੀ ਆਹ ਸਮੱਸਿਆ ਹੈਗੀ, ਰੇਟ ਅਗਲੇ ਨੂੰ ਉਸ ਹਿਸਾਬ ਨਾਲ ਦਿਓ, ਕੱਲ੍ਹ ਨੂੰ ਆਪਾਂ ਨੂੰ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ, ਕੱਲ੍ਹ ਨੂੰ ਅਗਲਾ ਆਪਣੇ ਕੋਈ ਫੈਂਟ 'ਚ ਫਰਕ ਪੈਂਦਾ ਜਾਂ ਕੋਈ ਮੰਨ ਲਓ ਕੰਡੇ 'ਚ ਫਰਕ ਪੈਂਦਾ, ਫਿਰ ਜਿਵੇਂ ਉਹ ਪਿੱਛੇ ਜੇ ਵੀਡੀਓ ਆਈ ਸੀ ਉਵੇਂ ਗੱਲ ਦੇਣੀ ਆਵੇ, ਕਿਉਂਕਿ ਫਿਰ ਅਗਲਾ ਮਜਬੂਰੀ ਨਹੀਂ ਸਮਝਦਾ।
ਰੇਟ ਹੀ ਸਹੀ ਲੈ ਲਓ ਨਾ, ਕਿਸਾਨ ਵੀਰਾਂ ਨੂੰ ਬੇਨਤੀ ਵੀ ਰੇਟ ਹੀ ਸਹੀ ਲੈ ਲਓ। ਜਿਵੇਂ ਆਪਾਂ ਬਾਈ ਰਜਿੰਦਰ ਦੱਸ ਕੇ ਸਾਢੇ ਛੇ ਸਵਾ ਛੇ ਦਾ ਰੇਟ ਆ ਫੈਂਟ ਰੇਟ, ਤੇ ਉਹ ਦੂਸਰੇ ਪਾਸੇ ਆਪਾਂ ਸਾਢੇ ਸੱਤ ਲੈ ਰਹੇ ਹਾਂ ਦੋਧੀ ਚੋਂ, ਤੇ ਕੰਪਨੀਆਂ ਦੇ ਕੰਪੈਰੀਜ਼ਨ ਚ ਲੈ ਰਹੇ ਹਾਂਗੇ, ਪਰ ਕੰਪਨੀਆਂ ਵੀ ਲੀਟਰਾਂ ਚ ਦੁੱਧ ਲੈ ਰਹੀਆਂ ਨੇ ਬਾਈ।
ਹਾਂ ਹਾਂ
ਜਿਵੇਂ ਕਹਦੀਏ ਆਪਾਂ ਕਿਲੋ ਤਾਂ ਨੌ ਸੌ ਅੱਠ ਸੌ ਗ੍ਰਾਮ ਹੀ ਉਤਰਦਾ ਬਾਈ ਹੁਣ ਤਾਂ, ਤੇ ਡਿਗਰੀ ਡਿਗਰੀ ਲੈਸ ਮਾਰੀ ਪਈਆਂ ਨੇ ਜਿਆਦਾ।
ਨੌ ਸੌ ਗ੍ਰਾਮ। ਹਾਂ,
ਜਿਹੜਾ ਮੰਨ ਕੇ ਚੱਲਾ ਨਵੀਆਂ ਡੇਅਰੀਆਂ ਉਹ ਵੀ ਮਤਲਬ ਵਿੱਚ ਬਹੁਤ ਇਸ ਤਰ੍ਹਾਂ ਦਾ ਕਰ ਰਹੇ ਨੇਗੇ।
ਨਹੀਂ ਨਹੀਂ ਉਹ ਉਹੀ ਗੱਲ ਕਰਦੇ ਆ ਨਾ, ਮੰਨ ਲਓ ਰੇਟ ਆਪਦਾ ਵਾਜਬ ਲਓ, ਦੋਧੀ ਭਰਾ ਵੀ ਜਿਹੜਾ ਲੋਕਾਂ ਨੂੰ ਸਮਝਾਉਣ, ਮੰਨ ਲਓ ਵੀ ਅਸੀਂ ਸਾਡਾ ਨਹੀਂ ਕਸੂਰ ਹੈਗਾ ਇਹਦੇ 'ਚ, ਸਾਨੂੰ ਸਰਕਾਰਾਂ ਮੰਨ ਲਓ ਖਤਮ ਕਰਨਾ ਚਾਹੁੰਦੀਆਂ। ਅਸਲ ਦੇ ਵਿੱਚ ਸਾਜ਼ਿਸ਼ ਇਹ ਹੈ ਵੀ ਜਦੋਂ ਮੰਨ ਕੇ ਚੱਲੋ ਵੀ ਹੁਣ ਕਿਤੇ ਨਾ ਕਿਤੇ ਲੋਕ ਆਪਣੇ ਤੋਂ ਮੰਨ ਲਓ ਟੁੱਟਦੇ ਜਾ ਰਹੇ ਆ, ਦੁੱਧ ਪਾਉਣ ਤੋਂ ਕੰਨੀ ਕਤਰਾਉਂਦੇ ਆ, ਤਾਂ ਕੰਪਨੀਆਂ ਨਾਲ ਜੁੜ ਰਹੇ ਆ, ਪਰ ਇੱਕ ਦਿਨ ਸਰਕਾਰਾਂ ਇਹ ਸੋਚਦੀਆਂ, ਕਾਰਪੋਰੇਟ ਅਦਾਰੇ ਇਹ ਸੋਚਦੇ ਆ ਵੀ ਜਦੋਂ ਇਹ ਦੋਧੀ ਭਰਾ ਆਪਦਾ ਢੋਲ ਮੂਧੇ ਇਹਨਾਂ ਦੇ ਵੱਜ ਗਏ, ਉਸ ਤੋਂ ਬਾਅਦ ਅਸੀਂ ਆਪਦੀ ਮਰਜ਼ੀ ਨਾਲ ਮੁਨਾਫਾ ਕਮਾਵਾਂਗੇ, ਆਪਦੀ ਮਰਜ਼ੀ ਨਾਲ ਖਰੀਦਾਂਗੇ, ਕਿਉਂਕਿ ਵੇਚ ਤਾਂ ਹੁਣ ਵੀ ਇਹ ਆਪਦੀ ਮਰਜ਼ੀ ਨਾਲ ਰਹੇ ਆ।
ਕੰਪਨੀਆਂ ਬਈ ਜੇ ਆਪਾਂ ਨੂੰ ਗਰਮੀ 'ਚ ਦੁੱਧ ਲੀਟਰ ਲੈਣਾ ਵੀ ਪੈਂਦਾ, ਉਹ ਦਿੰਦੀਆਂ ਨਹੀਂ ਹੈਗੀਆਂ। ਇਹ ਗੱਲ ਨੋਟ ਕਰਨ ਵਾਲੀ ਆ
ਹਾਂ, ਇਹ ਤਾਂ ਇਹ
ਉਹ
ਬਈ।
ਤਾਂ ਇਹ ਤਾਂ ਨੋਟ
ਖਵਾਉਂਦੀਆਂ ਵੀ ਨਹੀਂ ਹੈਗੀਆਂ ਆਪਣਾ,
ਹਾਂ।
ਦਾ ਇਸ ਤਰ੍ਹਾਂ ਹੈਗਾ ਜੀ। ਦੇਖੋ ਜੀ, ਜਿਹੜਾ ਕਿਸਾਨ ਦਾ ਜਾਂ ਦੋਧੀ ਦਾ ਹੈਗਾ, ਉਹ ਤਾਂ ਨੌ ਮਾਸ ਵਾਲਾ ਰਿਸ਼ਤਾ ਹੈਗਾ।
ਉਹ ਲੈਂਦੀਆਂ ਵੀ ਨਹੀਂ ਆਪਣਾ।
ਪਹਿਲੀ ਗੱਲ ਤਾਂ ਆਪਾਂ ਦੁੱਧ ਵੀ ਘਰਾਂ 'ਚ ਲੈਣ ਜਾਂਦੇ ਹਾਂ, ਘਰੋਂ ਦੁੱਧ ਇਕੱਠਾ ਕਰਕੇ ਲਿਆਉਣੇ ਆ। ਕਈ ਵਾਰੀ ਕੋਈ ਸਾਡੀ ਮਾਤਾ ਭੈਣ ਆ ਘਰੇ ਮੰਨ ਲਓ, ਉਹ ਕਿੱਥੇ ਮੰਨ ਲਾ ਵੀ ਕੋਈ ਆਪਦਾ ਅੱਧਾ ਕਿਲੋਮੀਟਰ ਕਿਲੋਮੀਟਰ ਚੱਲ ਕੇ ਜਾਊਗੀ ਡੋਲੂ ਚੱਕ ਕੇ ਜਾਂ ਲੈਣ ਦੁੱਧ ਜਾਂ ਪਾਉਣ, ਤਾਂ ਸੌ ਪੜਦਾ ਹੁੰਦਾ ਗਾ। ਪੈਸੇ ਧੇਲੇ ਦਾ ਵੀ ਅਗਲੇ ਨੂੰ ਕਿਸੇ ਨੇ ਪਹਿਲਾਂ ਲੈਣੇ ਆ, ਕਿਸੇ ਨੇ ਮਗਰੋਂ ਲੈਣੇ ਆ, ਬਹੁਤ ਗੱਲਾਂ ਹੋ ਜਾਂਦੀਆਂ। ਪਰ ਕੰਪਨੀਆਂ ਤਾਂ ਕਹਿੰਦੀਆਂ ਖਾਤੇ 'ਚ ਆਉਣਗੀਆਂ। ਉਹ ਤਾਂ ਜਿਹੜਾ ਫਰਕ ਹੈ ਉਹ ਲੋਕਾਂ ਨੂੰ ਮਹਿਸੂਸ ਹੁੰਦਾ ਵੀ ਆ, ਉਹਨਾਂ ਨੂੰ ਕਰਨਾ ਵੀ ਚਾਹੀਦਾ ਗਾ। ਤੇ ਪਰ ਬੇਨਤੀ ਆ ਸਰਕਾਰ ਅੱਗੇ, ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜਾ ਹੈਗਾ ਗਾ ਇਹ ਦੋਧੀ ਵਰਗ ਹੈ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਜਿਹੜੀ ਇਹ ਪ੍ਰਾਈਵੇਟ ਦੁੱਧ ਦੀ ਖਰੀਦ ਹੈ ਉਹ ਯਕੀਨੀ ਬਣਾਈ ਜਾਵੇ, ਕੋਈ ਇਹ ਜਿਹੜਾ ਐਮ ਐਸ ਪੀ ਦਾ ਕਾਨੂੰਨ ਬਣਾਇਆ ਜਾਵੇ ਵੀ ਜਿਹੜੀਆਂ ਕੰਪਨੀਆਂ ਕੰਪਨੀਆਂ ਤੋਂ ਘੱਟ ਫਿਰ ਕੋਈ ਵੀ ਜਿਹੜਾ ਪ੍ਰਾਈਵੇਟ ਜਿਹੜਾ ਠੇਕੇਦਾਰ ਹੈ ਜਾਂ ਕੋਈ ਵੀ ਅਦਾਰਾ ਹੈ, ਪਾਊਡਰ ਪਲਾਂਟ ਹੈ, ਵੀ ਉਹ ਦੁੱਧ ਨਾ ਖਰੀਦ ਸਕੇ। ਜੇ ਕਿਸੇ ਦਾ ਦੁੱਧ ਮਾੜਾ ਹੈ, ਜਿਵੇਂ ਕਹਿ ਦਿੰਦੇ ਆ ਵੀ ਯਾਰ ਬੀ ਕਲਾਸ ਦਾ ਦੁੱਧ ਆਉਂਦਾ ਐ ਆਉਂਦਾ, ਤਾਂ ਉਹ ਨਾ ਖਰੀਦਣ। ਇੱਕ ਵਾਰੀ ਅਗਲਾ ਬੀ ਕਲਾਸ ਦਾ ਲੈ ਕੇ ਜਾਊ, ਦੋ ਵਾਰੀ ਲੈ ਕੇ ਜਾਊਗਾ, ਆਪੇ ਅਗਲਾ ਕੁਆਲਿਟੀ ਚੰਗੀ ਕਰੂਗਾ। ਸੋ ਤਾਂ ਕਰਕੇ ਬੇਨਤੀ ਆ ਸਾਡੀ ਇਹ ਪੰਜਾਬ ਸਰਕਾਰ ਅੱਗੇ ਵੀ ਅਸੀਂ ਇਹ ਮੰਗ ਪੱਤਰ ਆ ਜਿਹੜਾ ਸਰਕਾਰ ਨੂੰ ਦੇਵਾਂਗੇ। ਡੇਅਰੀ ਬੋਰਡ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਕੇ ਅਸੀਂ ਜਥੇਬੰਦੀ ਵੱਲੋਂ ਮੰਨ ਲਓ ਜਦੋਂ ਸਾਨੂੰ ਹੁਣ ਲੋਕਾਂ ਨੇ ਮੰਨ ਲਓ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ, ਮੰਡੀਆਂ ਦੇ ਪ੍ਰਧਾਨਾਂ ਨੇ ਇਹ ਮੰਗ ਰੱਖੀ ਆ, ਸਵਾਲ ਕੀਤੇ ਆ, ਉਹਦੇ 'ਚ ਸਾਡੀਆਂ ਅੱਠ ਦਸ ਮੰਗਾਂ ਵੀ ਜਿਵੇਂ ਮੰਨ ਲਓ ਇੱਕ ਤਾਂ ਇਹ ਦੁੱਧ ਦੀ ਖਰੀਦ ਯਕੀਨੀ ਬਣਾਈ ਜਾਵੇ, ਰੇਟ ਆ ਜਿਹੜੇ ਸਰਕਾਰੀ ਤੇ ਗੈਰ ਸਰਕਾਰੀ ਬਰਾਬਰ ਕੀਤੇ ਜਾਣ। ਜੇ ਕਿਸੇ ਸਾਡੀ ਦੋਧੀ ਭਰਾ ਨੂੰ ਕੋਈ ਲੋਨ ਦੀ ਲੋੜ ਆ, ਜਿਵੇਂ ਸਾਡੇ ਨੌਜਵਾਨ ਮੁੰਡੇ ਨੌਕਰੀਆਂ ਤਾਂ ਨਹੀਂ ਮਿਲਦੀਆਂ, ਉਹ ਕੋਈ ਰੁਜ਼ਗਾਰ ਖੜ੍ਹਾ ਕਰਨਾ ਚਾਹੁੰਦੇ ਆ, ਤਾਂ ਕੋਈ ਦੋ ਤਿੰਨ ਲੱਖ ਰੁਪਏ ਦਾ ਲੋਨ ਹੈ ਜਿਹੜਾ ਉਹ ਸਰਕਾਰ ਬਿਨਾਂ ਕਿਸੇ ਸ਼ਰਤ ਤੋਂ ਮੰਨ ਲਓ ਸਾਡੇ ਨੌਜਵਾਨਾਂ ਨੂੰ ਦੇਵੇ, ਤਾਂ ਜੋ ਆਪਦਾ ਮੋਟਰਸਾਈਕਲ ਵਗੈਰਾ ਲੈ ਕੇ, ਮਸ਼ੀਨ ਵਗੈਰਾ ਲੈ ਕੇ ਆਪਦਾ ਰੁਜ਼ਗਾਰ ਖੜ੍ਹਾ ਕਰ ਸਕਣ। ਅਤੇ ਜਿਵੇਂ ਮੈਂ ਦੱਸਿਆ ਵੀ ਜਿਹੜੇ ਦੋਧੀ ਆ ਉਹ ਕਿਸਾਨ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ, ਛੋਟੇ ਕਿਸਾਨ ਮਜ਼ਦੂਰ ਹੈਗੇ ਆ। ਸੋ ਜਿਵੇਂ ਕਈ ਵਾਰੀ ਸੱਪ ਦੇ ਕੱਟਣ ਨਾਲ ਕੋਈ ਜਾਨਵਰ, ਜ਼ਹਿਰੀਲੇ ਜਾਨਵਰ ਨਾਲ ਜਾਂ ਕੋਈ ਹੋਰ ਜਦੋਂ ਕਿਸੇ ਕਿਸਾਨ ਭਰਾ ਦੀ ਮੌਤ ਹੁੰਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਂਦਾ। ਤਾਂ ਜਿਹੜਾ ਹੈਗਾ ਕਿਸੇ ਦੋਧੀ ਦੀ ਐਕਸੀਡੈਂਟ ਹਾਦਸੇ 'ਚ ਜਾਂ ਕੋਈ ਇਸ ਤਰ੍ਹਾਂ ਮੰਨ ਲਓ ਜਦੋਂ ਮੌਤ ਹੁੰਦੀ ਹੈ ਤਾਂ ਪੰਜ ਲੱਖ ਰੁਪਈਆ ਸਰਕਾਰ ਉਹ ਮੁਆਵਜ਼ਾ ਦੋਧੀਆਂ ਲਈ ਵੀ ਉਹ ਤੈਅ ਕਰੇ, ਤਾਂ ਜੋ ਕਿਉਂਕਿ ਕੋਈ ਸੇਵਕ ਤਾਂ ਹੁੰਦੀ ਨਹੀਂ, ਪ੍ਰਾਈਵੇਟ ਧੰਦਾ ਇਹ, ਅਤੇ ਜਿਹੜਾ ਹੈਗਾ ਅੱਗੇ ਜਵਾਕਾਂ ਦਾ ਪਾਲਣ ਪੋਸ਼ਣ ਜਿਹੜਾ ਉਹ ਸਹੀ ਹੋ ਸਕੇ। ਸੋ ਪੰਜ ਸੱਤ ਮੰਗਾਂ ਮੰਨ ਲਓ ਜਿਹੜੀਆਂ ਹੋਰ ਆ ਉਹ ਲਿਖਤੀ ਰੂਪ 'ਚ ਆਪਾਂ ਲਿਖ ਰਹੇ ਹਾਂ ਅਤੇ ਦੇ ਰਹੇ ਹਾਂ ਸਰਕਾਰ ਨੂੰ। ਆਸ ਕਰਦੇ ਹਾਂ ਵੀ ਇਹਦੇ 'ਤੇ ਸਾਡੇ ਨਾਲ ਮੰਨ ਲਾ ਸਰਕਾਰ ਗੱਲਬਾਤ ਕਰੂਗੀ। ਜਿਵੇਂ ਐਲ ਐਮ ਐਲ ਏ ਸਾਹਿਬ ਆਏ ਸੀਗੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਜਿਹੜੀ ਹੈਗੀ ਆ ਸੰਸਦ 'ਚ ਤੁਹਾਡੀ ਆਵਾਜ਼ ਆ ਜਿਹੜੀ ਉਹ ਉਠਾਵਾਂਗੇ। ਸੋ ਉਹਨਾਂ ਤੋਂ ਵੀ ਆਸ ਕਰਦੇ ਹਾਂ ਵੀ ਉਹ ਉਠਾਉਣਗੇ। ਅਤੇ ਜੇਕਰ ਨਹੀਂ ਕੋਈ ਸਾਡਾ ਹੱਲ ਹੁੰਦਾ, ਜਿਵੇਂ ਅੱਜ ਜ਼ਿਲ੍ਹੇ ਆਏ ਆ, ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਮੀਟਿੰਗਾਂ ਕਰਕੇ ਜੇਕਰ ਕੋਈ ਸੰਘਰਸ਼ ਉਲੀਕਣਾ ਪੈਂਦਾ ਹੈ ਜਾਂ ਕੋਈ ਹੜਤਾਲ ਕਰਨੀ ਪੈਂਦੀ ਹੈ, ਜਿਸ ਤਰ੍ਹਾਂ ਦਾ ਵੀ ਮੰਨ ਲਓ ਕੋਈ ਬਣਦਾ ਹੈਗਾ ਜਥੇਬੰਦੀ ਦਾ ਸਿਸਟਮ, ਫਿਰ ਅਸੀਂ ਉਹ ਕਰਾਂਗੇ। ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿਉਂਕਿ ਜਿਹੜਾ ਦੁੱਧ ਹੈ ਉਹ ਹਰ ਇੱਕ ਸ਼ਹਿਰ ਵਾਸੀ ਦੀ, ਹਰ ਇੱਕ ਪਿੰਡ ਵਾਸੀ ਦੀ ਮੁੱਖ ਲੋੜ ਹੈ। ਨਿਆਣੇ ਨੇ ਵੀ ਪੀਣਾ, ਸਿਆਣੇ ਨੇ ਵੀ ਪੀਣਾ ਗਾ। ਸੋ ਇਸ ਤਰ੍ਹਾਂ ਦਾ ਕੋਈ ਨਾ ਮੰਨ ਲਓ ਆਪਾਂ ਨੂੰ ਸਟੈਪ ਚੱਕਣਾ ਪਵੇ। ਸੋ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜਿਹੜਾ ਹੈਗਾ ਗਾ ਸਾਡੀ ਇਹ ਆਵਾਜ਼ ਹੈ ਜਿਹੜੀ ਸੁਣੀ ਜਾਵੇ ਤੇ ਸਾਡੇ ਮਸਲੇ ਦਾ ਹੱਲ ਕਰਿਆ ਜਾਵੇ, ਤਾਂ ਜੋ ਜਿਹੜਾ ਇਹ ਚਿੱਟਾ ਇਨਕਲਾਬ ਆ ਉਹ ਆ ਸਕੇ।
ਠੀਕ ਹੈ ਜੀ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੰਜਾਬ ਦੇ ਵਿੱਚ ਦੁੱਧ ਦੇ ਰੇਟ ਦੇ ਜਿਹੜੇ ਡਾਊਨ ਹੀ ਰਹੇ ਨੇ। ਹੁਣ ਮਾਰਚ ਮਹੀਨਾ ਮਹੀਨਾ ਚੱਲਦਾ ਹਨਾ, ਵੀ ਹੋ ਸਕਦਾ ਵੀ ਸਰਕਾਰ ਸੁਣ ਲੇ ਤਾਂ ਵੀ ਜਿਹੜਾ ਛੋਟਾ ਧੰਦਾ, ਛੋਟੇ ਧੰਦੇ ਵਾਲਾ, ਮਤਲਬ ਪੈਦਾਵਾਰ ਵਾਲਾ ਬੰਦਾ ਬਚ ਸਕੇ ਇੱਕ ਤਾਂ। ਵੀਡੀਓ ਦੇਖਣ ਬਹੁਤ ਜਿੰਦਾਬਾਦ, ਜਿੰਦਾਬਾਦ,
ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ।
ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇੱਥੇ ਰੱਖ, ਇੱਥੇ ਰੱਖ।
ਦੋਧੀਆਂ, ਕਿਸਾਨਾਂ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ ਜੀ।